ਜਮਾਤ ਚੌਥੀ, ਵਿਸ਼ਾ ਗਣਿਤ। ਸਰਲ ਕਰੋ। ਅਠਤਾਲੀ ਘਟਾਓ ਬਾਰਾਂ ਜੋੜ ਪੰਦਰਾਂ। ਪਹਿਲਾਂ ਅਠਤਾਲੀ ਵਿੱਚੋਂ ਬਾਰਾਂ ਨੂੰ ਘਟਾਉਂਦੇ ਹਾਂ। ਅਠਤਾਲੀ ਘਟਾਓ ਬਾਰਾਂ ਛੱਤੀ। ਹੁਣ ਛੱਤੀ ਅਤੇ ਅਠਾਰਾਂ ਦਾ ਜੋੜ ਕਰਦੇ ਹਾਂ। ਛੱਤੀ ਜੋੜ ਅਠਾਰਾਂ ਬਰਾਬਰ ਚੁਰੰਜਾ। ਛਿਆਸੀ ਘਟਾਓ ਪੈਂਤੀ ਘਟਾਓ ਬਾਰਾਂ। ਪਹਿਲਾਂ ਛਿਆਸੀ ਵਿੱਚੋਂ ਪੈਂਤੀ ਨੂੰ ਘਟਾਓ ਕਰਦੇ ਹਾਂ। ਛਿਆਸੀ ਘਟਾਓ ਪੈਂਤੀ ਬਰਾਬਰ ਇਕਵੰਜਾ। ਹੁਣ ਇਕਵੰਜਾ ਵਿੱਚੋਂ ਬਾਰਾਂ ਨੂੰ ਘਟਾਉਂਦੇ ਹਾਂ। ਇਕਵੰਜਾ ਘਟਾਓ ਬਾਰਾਂ ਬਰਾਬਰ ਉਨਤਾਲੀ। ਛੇ ਸੌ ਸੈਂਤੀ ਘਟਾਓ ਚਾਰ ਸੌ ਬਵੰਜਾ ਜੋੜ ਤਿੰਨ ਸੌ ਪੰਦਰਾਂ। ਪਹਿਲੇ ਸਟੈਪ ਵਿੱਚ ਛੇ ਸੌ ਸੈਂਤੀ ਵਿੱਚੋਂ ਚਾਰ ਸੌ ਬਵੰਜਾ ਨੂੰ ਘਟਾਉਂਦੇ ਹਾਂ। ਛੇ ਸੌ ਸੈਂਤੀ ਘਟਾਓ ਚਾਰ ਸੌ ਬਵੰਜਾ ਬਰਾਬਰ ਇੱਕ ਸੌ ਪਚਾਸੀ। ਹੁਣ ਇੱਕ ਸੌ ਪਚਾਸੀ ਅਤੇ ਤਿੰਨ ਸੌ ਪੰਦਰਾਂ ਦਾ ਜੋੜ ਕਰਦੇ ਹਾਂ। ਇੱਕ ਸੌ ਪਚਾਸੀ ਜੋੜ ਤਿੰਨ ਸੌ ਪੰਦਰਾਂ ਬਰਾਬਰ ਪੰਜ ਸੌ। ਇਸੇ ਤਰ੍ਹਾਂ ਅਗਲੇ ਸਵਾਲ ਹੱਲ ਕਰਦੇ ਹਾਂ।